ਸਤਿ ਸ੍ਰੀ ਅਕਾਲ ਜੀ, ਕੀ ਹਾਲ ਚਾਲ ਆਪ ਸਭ ਦਾ? ਆਸ ਕਰਦੇ ਹਾਂ ਕਿ ਆਪ ਸਭ ਬਹੁਤ ਵਧੀਆ ਹੋ। ਅੱਜ ਦੀ ਇਹ ਵੀਡੀਓ ਸਟੂਡੈਂਟਸ ਲਈ ਹੈ। ਦੇਖੋ, ਜਦੋਂ ਅਸੀਂ ਪੜ੍ਹਨ ਬਹਿੰਦੇ ਹਾਂ, ਸਾਡਾ ਧਿਆਨ ਨਹੀਂ ਲੱਗਦਾ। ਬਹੁਤ ਸਾਰੀਆਂ ਡਿਸਟਰੈਕਸ਼ਨਸ ਹੁੰਦੀਆਂ ਜਿਨ੍ਹਾਂ ਦੀ ਵਜ੍ਹਾ ਕਰਕੇ ਅਸੀਂ ਕਿਤਾਬ ਤਾਂ ਖੋਲ੍ਹ ਲੈਂਦੇ ਹਾਂ, ਪਰ ਸਾਡਾ ਦਿਮਾਗ, ਸਾਡਾ ਧਿਆਨ ਬਣਦਾ ਹੀ ਨਹੀਂ ਉੱਥੇ। ਤੇ ਅੱਜ ਦੀ ਇਸ ਵੀਡੀਓ ਦੇ ਵਿੱਚ ਆਪਾਂ ਗੱਲ ਕਰਾਂਗੇ ਕਿ ਅਸੀਂ ਪੜ੍ਹਾਈ ਦੇ ਵਿੱਚ ਧਿਆਨ ਕਿਵੇਂ ਲਾ ਸਕਦੇ ਹਾਂ, ਕਿਵੇਂ ਅਸੀਂ ਮਨ ਲਾ ਕੇ ਪੜ੍ਹਾਈ ਕਰ ਸਕਦੇ ਹਾਂ। ਸੋ ਸਭ ਤੋਂ ਪਹਿਲਾਂ ਜਦੋਂ ਤੁਸੀਂ ਪੜ੍ਹਨ ਬੈਠਦੇ ਹੋ ਨਾ, ਤੁਹਾਡਾ ਧਿਆਨ ਭਟਕਣ ਦੇ ਦੋ ਕਾਰਨ ਬਣਦੇ ਆ। ਇੱਕ ਤਾਂ ਐਕਸਟਰਨਲ ਕਾਰਨ ਬਣ ਜਾਂਦਾ, ਇੱਕ ਇੰਟਰਨਲ ਕਾਰਨ ਬਣ ਜਾਂਦਾ, ਅੰਦਰੂਨੀ ਤੇ ਬਾਹਰੀ। ਹੁਣ ਆਪਾਂ ਗੱਲ ਕਰਦੇ ਹਾਂ ਸਭ ਤੋਂ ਪਹਿਲਾਂ ਕਿ ਬਾਹਰੀ ਕਾਰਨ ਕੀ ਬਣਦੇ ਨੇ। ਜਿਵੇਂ ਹੁਣ ਅਸੀਂ ਪੜ੍ਹਨ ਬੈਠੇ, ਬਾਹਰੋਂ ਕੋਈ ਟੀਵੀ ਚੱਲੀ ਜਾਂਦਾ, ਟੀਵੀ ਦੀ ਆਵਾਜ਼ ਘੱਟ ਕਰਤੀ। ਬਾਹਰੋਂ ਆਵਾਜ਼ ਆ ਰਹੀ ਹੈ ਸਾਨੂੰ, ਅਸੀਂ ਦਰਵਾਜ਼ਾ ਬੰਦ ਕਰ ਦਿੰਦੇ, ਖਿੜਕੀਆਂ ਬੰਦ ਕਰ ਦਿੰਦੇ ਹਾਂ। ਉਸ ਤੋਂ ਬਿਨਾਂ ਸਾਡੇ ਫੋਨ ਦੇ ਉੱਪਰ ਨੋਟੀਫਿਕੇਸ਼ਨ ਆਈ ਜਾਂਦੇ ਆ, ਕਾਲ ਆਈ ਜਾਂਦੀ ਆ, ਆਪਾਂ ਫੋਨ ਸਾਇਲੈਂਟ ਕਰ ਦਿੰਦੇ ਹਾਂ। ਸੋ ਇਹ ਸਾਰੇ ਕੀ ਹੈ? ਐਕਸਟਰਨਲ ਕਾਰਨ ਨੇ ਜਿਨ੍ਹਾਂ ਦਾ ਅਸੀਂ ਹੱਲ ਕੱਢ ਸਕਦੇ ਹਾਂ। ਪਰ ਮੁਸ਼ਕਿਲ ਕਿੱਥੇ ਆਉਂਦੀ ਹੈ? ਜਦੋਂ ਸਾਨੂੰ ਇੰਟਰਨਲ ਰੀਜ਼ਨਸ ਕਰਕੇ ਅਸੀਂ ਪੜ੍ਹਾਈ ਨਹੀਂ ਕਰ ਪਾਉਂਦੇ। ਉਹ ਸਾਡਾ ਦਿਮਾਗ। ਜਦੋਂ ਸਾਡੇ ਦਿਮਾਗ ਦੇ ਵਿੱਚ ਵਾਰ-ਵਾਰ ਵਿਚਾਰ ਆਉਂਦੇ ਰਹਿੰਦੇ ਨੇ ਸਾਡੇ ਪਾਸਟ ਨੂੰ ਲੈ ਕੇ, ਸਾਡੇ ਫਿਊਚਰ ਨੂੰ ਲੈ ਕੇ, ਪਾਸਟ ਦੇ ਵਿੱਚ ਕੀ ਹੋਇਆ, ਕੀ ਨਹੀਂ ਹੋਇਆ, ਪਾਸਟ ਦੇ ਵਿੱਚ ਕੀ ਹੋਣਾ ਚਾਹੀਦਾ ਸੀ, ਕਿਹੜੀ ਗੱਲ ਜਿਹੜੀ ਹੋ ਗਈ ਤੇ ਉਹ ਅੱਜ ਪਛਤਾਵਾ ਹੋ ਰਿਹਾ, ਇਹ ਸਾਰੀਆਂ ਚੀਜ਼ਾਂ ਦਿਮਾਗ ਦੇ ਵਿੱਚ ਚੱਲਦੀਆਂ ਰਹਿੰਦੀਆਂ ਨੇ, ਜਿਨ੍ਹਾਂ ਦੀ ਵਜ੍ਹਾ ਕਰਕੇ ਅਸੀਂ ਕਿਤਾਬ ਤਾਂ ਖੋਲ੍ਹੀ ਹੁੰਦੀ ਹੈ ਪਰ ਸਾਡਾ ਧਿਆਨ ਉੱਥੇ ਨਹੀਂ ਆਉਂਦਾ ਤੇ ਸਾਡੇ ਦਿਮਾਗ ਦੇ ਵਿੱਚ ਪੁਰਾਣੇ ਖਿਆਲ ਹੀ ਫਿਰਦੇ ਰਹਿੰਦੇ ਨੇ। ਜਾਂ ਫਿਰ ਅਸੀਂ ਕੀ ਕਰਦੇ ਹਾਂ, ਸਾਡੇ ਫਿਊਚਰ ਬਾਰੇ ਸੋਚਦੇ ਰਹਿੰਦੇ ਹਾਂ ਕਿ ਮੂਹਰੇ ਮੈਂ ਐਂ ਕਰੂੰਗਾ ਜਾਂ ਮੂਹਰੇ ਆਹ ਚੀਜ਼ ਹੋਊਗੀ, ਫਿਰ ਐਂ ਹੋਊਗਾ। ਮਤਲਬ ਇਹ ਸਾਰੇ ਵਿਚਾਰ ਸਾਡੇ ਦਿਮਾਗ ਦੇ ਵਿੱਚ ਦੌੜਦੇ ਰਹਿੰਦੇ ਨੇ, ਪਰ ਅਸੀਂ ਪ੍ਰੈਜ਼ੈਂਟ ਦਾ ਜਿਹੜਾ ਸਮਾਂ ਹੁੰਦਾ ਉਹ ਵੇਸਟ ਕਰ ਰਹੇ ਹੁੰਦੇ ਹਾਂ ਫਿਊਚਰ ਤੇ ਪਾਸਟ ਬਾਰੇ ਸੋਚ ਕੇ। ਹੁਣ ਜੇ ਅਸੀਂ ਫਿਊਚਰ ਦੇ ਵਿੱਚ ਕੁਝ ਕਰਨਾ, ਜੇ ਕੁਝ ਬਣਨਾ, ਤਾਂ ਸਾਨੂੰ ਉਹਦੇ ਲਈ ਕੀ ਕਰਨਾ ਪਊ? ਆਪਣਾ ਵਰਤਮਾਨ ਸਾਂਭਣਾ ਪਊ। ਵਰਤਮਾਨ ਸਾਂਭ ਕੇ ਹੀ ਅਸੀਂ ਆਪਣੇ ਫਿਊਚਰ ਨੂੰ ਬਦਲ ਸਕਦੇ ਹਾਂ, ਨਹੀਂ ਤਾਂ ਜਿਸ ਤਰ੍ਹਾਂ ਦਾ ਸਾਡਾ ਪਾਸਟ ਲੰਘਿਆ, ਉਵੇਂ ਸਾਡਾ ਇਹ ਪ੍ਰੈਜ਼ੈਂਟ ਸਮਾਂ ਲੰਘ ਜੂਗਾ, ਇਹਦੇ ਵਿੱਚ ਕੋਈ ਬਦਲਾਅ ਨਹੀਂ ਆਉਣਾ। ਸੋ ਕੀ ਕਰਨਾ ਕਿ ਆਪਣੇ ਜਿਹੜੇ ਇੰਟਰਨਲ ਕਾਰਨ ਨੇ ਉਹਨਾਂ ਨੂੰ ਰਿਮੂਵ ਕਰੋ। ਆਪਣੇ ਆਪ ਦੇ ਵਿੱਚ ਸਾਨੂੰ ਸਮਝਦਾਰੀ ਤੋਂ ਕੰਮ ਲੈਣਾ ਪੈਣਾ। ਜਦੋਂ ਵੀ ਤੁਸੀਂ ਪੜ੍ਹਾਈ ਕਰਨ ਬੈਠਣਾ, ਇੱਕ ਚੀਜ਼ ਦਿਮਾਗ 'ਚ ਲੈ ਕੇ ਬੈਠਣੀ ਆ ਕਿ ਮੈਂ ਇਹਨਾਂ ਵਿਚਾਰਾਂ ਨੂੰ ਆਪਣਾ ਸਮਾਂ ਬਰਬਾਦ ਕਰਨ ਨਹੀਂ ਦੇਣਾ। ਸੋ ਜੇ ਤੁਸੀਂ ਫਿਊਚਰ ਬਦਲਣਾ ਤਾਂ ਪਹਿਲਾਂ ਤੁਹਾਨੂੰ ਆਪਣੇ ਪ੍ਰੈਜ਼ੈਂਟ ਦੇ ਵਿੱਚ ਕੰਮ ਕਰਨਾ ਪੈਣਾ। ਇਹ ਆਪਣੇ ਦਿਮਾਗ ਨੂੰ ਸਾਨੂੰ ਸਮਝਾਉਣ ਦੀ ਲੋੜ ਪਊਗੀ। ਸੋ ਅੱਜ ਦੀ ਵੀਡੀਓ ਖਾਸ ਕਰ ਉਹਨਾਂ ਲਈ ਹੈ ਜਿਹੜੇ ਪੜ੍ਹਦੇ ਨੇ, ਪੜ੍ਹਾਈ ਦੇ ਵਿੱਚ ਆਪਣਾ ਧਿਆਨ ਲਾਉਣਾ ਚਾਹੁੰਦੇ ਆ, ਜਿਹੜੇ ਬੱਚਿਆਂ ਨੂੰ ਬਹੁਤ ਸਟਰਗਲ ਕਰਨਾ ਪੈਂਦਾ ਪੜ੍ਹਾਈ ਦੇ ਵਿੱਚ ਫੋਕਸ ਕਰਨ ਦੇ ਲਈ, ਉਹ ਕਰ ਨਹੀਂ ਪਾਉਂਦੇਗੇ। ਛੋਟੀਆਂ ਛੋਟੀਆਂ ਗੱਲਾਂ ਹੁੰਦੀਆਂ ਜਿਹੜੀਆਂ ਦਾ ਕੋਈ ਮਤਲਬ ਖਾਸ ਮਾਇਨੇ ਵੀ ਨਹੀਂ ਰੱਖਦੀਆਂ ਹੁੰਦੀਆਂ, ਉਹਨਾਂ ਤੋਂ ਹੀ ਦਿਮਾਗ ਨਹੀਂ ਹਟਦਾ। ਸੋ ਆਪਣੇ ਆਪ ਨੂੰ ਪਹਿਲਾਂ ਤਾਂ ਇਹ ਦੱਸਣਾ ਪਊਗਾ ਕਿ ਜੇ ਮੈਂ ਚਾਹੁੰਦਾ ਕਿ ਮੈਂ ਉੱਥੋਂ ਤੱਕ ਪਹੁੰਚਾਂ ਤਾਂ ਉਹਦੇ ਲਈ ਤੁਰਨਾ ਪਊਗਾ। ਤੁਰਨ ਤੋਂ ਕਹਿਣ ਤੋਂ ਭਾਵ ਮਿਹਨਤ ਕਰਨੀ ਪਊਗੀ। ਸੋ ਜੇ ਮਿਹਨਤ ਨਹੀਂ ਕਰਾਂਗੇ ਤਾਂ ਜਿੱਥੇ ਅਸੀਂ ਅੱਜ ਖੜ੍ਹੇ ਹਾਂ ਤਾਂ ਗਾਹਾਂ ਵੀ ਅਸੀਂ ਉੱਥੇ ਹੀ ਖੜ੍ਹੇ ਹੋਵਾਂਗੇ। ਥੋੜ੍ਹਾ ਜਿਹਾ ਧਿਆਨ ਦੇਣਾ ਪੈਣਾ ਕਿ ਜਦੋਂ ਵੀ ਪੜ੍ਹਾਈ ਵੇਲੇ ਇਸ ਤਰ੍ਹਾਂ ਦਾ ਵਿਚਾਰ ਆਉਣਾ ਸ਼ੁਰੂ ਹੁੰਦਾ, ਉਹਨੂੰ ਉਸੇ ਵਕਤ ਹਟਾ ਦਿਓ, ਕਿਉਂਕਿ ਸਾਡੇ ਵਿਚਾਰ ਸਾਡੇ ਦਿਮਾਗ ਦੇ ਵਿੱਚ ਆਉਂਦੇ ਆਉਂਦੇ ਕਦੋਂ ਵੱਡੇ ਹੋ ਜਾਂਦੇ, ਸਾਨੂੰ ਖੁਦ ਨੂੰ ਵੀ ਪਤਾ ਨਹੀਂ ਲੱਗਦਾ ਹੁੰਦਾ। ਸੋ ਜਦੋਂ ਵੀ ਪੜ੍ਹਾਈ ਕਰਨ ਲੱਗਣਾ, ਆਪਣੇ ਦਿਮਾਗ ਨੂੰ ਇਹ ਚੀਜ਼ ਕਲੀਅਰ ਕਰੋ ਕਿ ਜਦੋਂ ਵੀ ਬੈਠ ਗਿਆ ਪੜ੍ਹਨ, ਉਦੋਂ ਕੋਈ ਵੀ ਗੱਲ ਹੋਰ ਨਹੀਂ ਸੋਚਣੀ, ਜੋ ਕੰਮ ਕਰਨ ਬੈਠਾ ਉਹੀ ਕਰਨਾ ਗਾ। ਪਛਤਾਉਣ ਤੋਂ ਪਹਿਲਾਂ ਚੰਗਾ ਕਿ ਅਸੀਂ ਆਪਣਾ ਸਮਾਂ ਸਾਂਭ ਲਈਏ।
ਸੋ ਇੱਥੇ ਦੋ ਹੀ ਕਾਰਨ ਬਣਦੇ, ਇੰਟਰਨਲ ਤੇ ਐਕਸਟਰਨਲ। ਡਿਸਟਰੈਕਸ਼ਨਸ ਨੂੰ ਦੂਰ ਕਰੋ। ਜਦੋਂ ਵੀ ਪੜ੍ਹਾਈ ਕਰਨ ਬੈਠੋ ਤਾਂ ਤਿਆਰੀ ਦੇ ਨਾਲ ਬੈਠੋ ਕਿ ਇਹ ਸਮਾਂ ਮੈਂ ਬਰਬਾਦ ਨਹੀਂ ਕਰਨਾ ਤੇ ਇਹ ਕੰਮ ਮੈਂ ਨਿਪਟਾ ਕੇ ਹੀ ਕੁਝ ਹੋਰ ਸੋਚਣਾ, ਇਸ ਤੋਂ ਬਿਨਾਂ ਹੋਰ ਮੈਂ ਕੁਝ ਨਹੀਂ ਸੋਚਣਾ ਤੇ ਅੱਜ ਮੈਂ ਆਹ ਕੰਮ ਕਰ ਦੇਣਾਗਾ। ਇਸ ਤਰ੍ਹਾਂ ਦੀਆਂ ਕੁਝ ਕੁ ਗੱਲਾਂ ਜਿਹੜੀਆਂ ਆਪਣੇ ਦਿਮਾਗ ਦੇ ਵਿੱਚ ਮੱਥ ਕੇ ਬੈਠੋ, ਫਿਰ ਤੁਹਾਡਾ ਕੰਮ ਹੋ ਸਕਦਾ। ਮਤਲਬ ਇੱਕ ਤਰ੍ਹਾਂ ਦੀ ਜਾਗਰੂਕਤਾ ਰੱਖਣੀ ਪਊਗੀ ਤੇ ਤੁਸੀਂ ਹੌਲੀ ਹੌਲੀ ਕੀ ਹੈ, ਜਦੋਂ ਡੇਲੀ ਇਸ ਤਰ੍ਹਾਂ ਕੋਸ਼ਿਸ਼ ਕਰੋਗੇ ਤਾਂ ਤੁਹਾਡਾ ਇੱਕ ਫਲੋ ਬਣ ਜਾਊਗਾ ਪੜ੍ਹਨ ਦਾ, ਸਟੱਡੀ ਕਰਨ ਦਾ ਫਲੋ ਬਣ ਜਾਊਗਾ। ਸ਼ੁਰੂ ਸ਼ੁਰੂ ਦੇ ਵਿੱਚ ਮੁਸ਼ਕਲ ਆਊਗੀ, ਪਰ ਹੌਲੀ ਹੌਲੀ ਫਲੋ ਬਣ ਗਿਆ ਨਾ ਜਦੋਂ, ਫਿਰ ਨਹੀਂ, ਫਿਰ ਮੁਸ਼ਕਲ ਨਹੀਂ ਆਣੀ ਤੁਹਾਨੂੰ। ਸੋ ਇਹ ਸੀ ਕਿ ਤੁਸੀਂ ਪੜ੍ਹਾਈ ਕਰਨ ਵੇਲੇ ਕਿਵੇਂ ਆਪਣੇ ਆਪ ਨੂੰ ਤਿਆਰ ਕਰਨਾ, ਕਿਵੇਂ ਡਿਸਟਰੈਕਸ਼ਨਸ ਨੂੰ ਰਿਮੂਵ ਕਰਨਾ, ਕਿਵੇਂ ਆਪਣਾ ਫੋਕਸ ਪੜ੍ਹਾਈ ਤੇ ਬਣਾਏ ਰੱਖਣਾ ਗਾ। ਵੀਡੀਓ ਵਧੀਆ ਲੱਗੀ ਜ਼ਰੂਰ ਦੱਸਣਾ। ਮਿਲਦੇ ਹਾਂ ਆਪਾਂ ਅਗਲੀ ਵੀਡੀਓ ਦੇ ਵਿੱਚ। ਤੁਹਾਡਾ ਸਭ ਦਾ ਬਹੁਤ ਬਹੁਤ ਧੰਨਵਾਦ।